ਉੱਤਰੀ ਭਾਰਤ ਵਿੱਚ ਠੰਡ ਦਾ ਜ਼ੋਰ ਲਗਾਤਾਰ ਵੱਧਦਾ ਜਾ ਰਿਹਾ ਹੈ ਔਰ ਜੇਕਰ ਗੱਲ ਕੀਤੀ ਜਾਵੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਤਾਂ ਪਿਛਲੇ 3 ਦਿਨਾਂ ਤੋਂ ਗੁਰੂ ਨਗਰੀ ਲਗਾਤਾਰ ਧੁੰਦ ਦੀ ਚਿੱਟੀ ਚਾਦਰ ਦੇ ਵਿੱਚ ਲਿਪਟੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਚਲਦਿਆਂ ਆਮ ਜਨਜੀਵਨ ਬਹੁਤ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਹੈ। ਤਾਂ ਸਭ ਤੋਂ ਪਹਿਲਾਂ ਤਸਵੀਰ ਸਾਂਝੀ ਕਰਾਂਗੇ ਰੂਹਾਨੀ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ, ਜੋ ਇਸ ਵੇਲੇ ਧੁੰਦ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਢੱਕਿਆ ਹੋਇਆ ਨਜ਼ਰ ਆ ਰਿਹਾ ਹੈ। ਚਾਹੇ ਹੱਡ ਚੀਰਵੀਂ ਠੰਡ ਹੈ, ਚਾਹੇ ਬੇਹੱਦ ਸੰਘਣੀ ਧੁੰਦ ਹੈ, ਵਿਜ਼ੀਬਿਲਟੀ ਨਾ ਮਾਤਰ ਹੈ, ਪਰ ਫਿਰ ਵੀ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚ ਰਹੀਆਂ ਨੇ। ਹਾਲਾਂਕਿ ਮੌਸਮ ਵਿਭਾਗ ਦੀ ਭਵਿੱਖਬਾਣੀ ਤੇ ਜੇ ਨਜ਼ਰ ਮਾਰੀਏ ਤਾਂ ਅਗਲੇ 2 ਦਿਨਾਂ ਦੇ ਲਈ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਅੰਮ੍ਰਿਤਸਰ, ਗੁਰਦਾਸਪੁਰ, ਪਟਿਆਲਾ ਅਤੇ ਲੁਧਿਆਣਾ 4 ਜ਼ਿਲ੍ਹਿਆਂ ਦੇ ਵਿੱਚ ਜੋ ਹੈ ਅਗਲੇ 2 ਦਿਨਾਂ ਲਈ ਬੇਹੱਦ ਸੰਘਣੀ ਧੁੰਦ ਰਹਿਣ ਦਾ ਖਦਸ਼ਾ ਜਿਹੜਾ ਮੌਸਮ ਵਿਭਾਗ ਵੱਲੋਂ ਪ੍ਰਗਟਾਇਆ ਗਿਆ ਹੈ, ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਤੋ ਇਹ ਤਸਵੀਰਾਂ ਨੇ ਰੂਹਾਨੀ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ, ਜੋ ਇਸ ਵੇਲੇ ਧੁੰਦ ਦੇ ਚਲਦਿਆਂ ਪੂਰੀ ਤਰ੍ਹਾਂ ਦਿਖਾਈ ਨਹੀਂ ਦੇ ਰਿਹਾ। ਸਿਰਫ ਅਹਿਸਾਸ ਜਿਹੜਾ ਕੀਤਾ ਜਾ ਸਕਦਾ ਕਿ ਅਸੀਂ ਇਸ ਵੇਲੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਆ, ਪਰ ਸੱਚਖੰਡ ਇਸ ਵੇਲੇ ਧੁੰਦ ਦੀ ਚਿੱਟੀ ਚਾਦਰ ਦੇ ਵਿੱਚ ਲਿਪਟਿਆ ਹੋਇਆ ਨਜ਼ਰ ਆ ਰਿਹਾ ਹੈ। ਪਰ ਫਿਰ ਵੀ ਪਰਿਕਰਮਾ ਪੂਰੀ ਤਰ੍ਹਾਂ ਦੇ ਨਾਲ ਸੰਗਤਾਂ ਦੀ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਇਸ ਵੇਲੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਨਜ਼ਰ ਆ ਰਿਹਾ ਹੈ। ਮੈਂ ਗੱਲ ਕਰਾ ਰਿਹਾ ਗੁੱਸੇ ਕਿਉਂ ਨਹੀਂ ਯਾਰ? ਤੁਸੀਂ ਭਰਾ ਜੇ, ਤੁਸੀਂ ਆਪਣੀ ਡਿਊਟੀ ਕਰੋ, ਵਧੀਆ ਹੈ। ਨਹੀਂ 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 ਯਾਰ, ਆਪਾਂ ਘਰ ਦੇ ਬੰਦੇ ਆ।
नेहा नाम है, दिल्ली से है। हाँ जी।
ਕੀ ਕਹਿਣਾ ਚਾਹੋਗੇ, ਇੰਨੀ ਡੈਂਸ ਫੋਗ ਹੈ, ਕੜਾਕੇ ਦੀ ਠੰਡ ਹੈ, ਉਸ ਦੇ ਬਾਵਜੂਦ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਏ ਹੋ, ਪਹੁੰਚਣਾ ਵੀ ਬੜਾ ਮੁਸ਼ਕਲ ਹੈ,
हाँ जी। बाबा जी का जो हुक्म है वो ही कर रहे हैं और कुछ प्लान नहीं था, बट बाबा जी ने आज बुलाया था और बहुत ही अच्छे दर्शन कराए हैं हमारे।
पर थोड़ी परेशानी हुई होगी फॉग के करते।
यहाँ पे आके कोई परेशानी फील नहीं होती है।
बाबा जी हैं साथ हमारे, बाबा जी हैं हमारे साथ, कोई परेशानी नहीं है।
हाँ जी, वेदर के बारे में क्या कहेंगे?
वेदर बहुत बहुत, कोई ठंड महसूस नहीं होती यहाँ पे आके।
बहुत बहुत अच्छा। हाँ, मतलब ऐसे नंगे नंगी पैर भी खड़े ने।
कोई ठंड महसूस नहीं है।
हम दिल्ली से डरते हुए आ रहे थे,
हाँ जी, तैयार।
हम दिल्ली से डरते हुए आ रहे थे कि हम दिल्ली से डरते हुए आ रहे थे कि इधर मार्बल लगा होता है, कितनी ठंडक होगी, कितना हमें पैरों से ठंड चढ़ेगी, पर पता नहीं इधर आके सब चला गया। हम सब एक दूसरे को बोल रहे हैं कि कैसे एक चमत्कार चल रहा है इधर हमारे लिए। गुरु जी का दरबार, बाबा जी का दरबार, बाबा जी का दरबार है।
100%। और उन वही वो ताकत रखते हैं कि हमें हमारे घर से दिल्ली में बैठे हुए एक दिन बोलते हैं कि आ जा, और हम उठ के ऐसे आ जाते हैं। Thank you बाबा जी, बिल्कुल thank you Baba ji.
ये लोग 20 साल के बाद आए हैं और ये पहली बार आई हैं।
मैं पहली बार आई हूँ।
आप 20 साल बाद आए हो?
पहली बार अपने बेटे के साथ आई थी।
बहुत फ्रीक्वेंटली आती हूँ।
आज यही लेके आई है।
मैं नहीं लाई हूँ, बाबा जी का हुक्म, हुक्म उनकी हुक्म।
ਫਿਰ ਤੂੰ ਕਹੀ ਨਹੀਂ ਅੰਦਰ ਬਾਈਟ ਨਹੀਂ ਕਰ ਸਕਦਾ। ਆ ਜਾ 5 ਨੰਬਰ ਜਾ ਆਈਏ। ਉਹ ਯਾਰ ਚਲੇ ਗਏ, ਉਹਨਾਂ ਨੂੰ ਰੋਕਣਾ। ਆ ਗਿਆ ਵੀ।
ਕੁਲਦੀਪ ਕੌਰ ਹੈ, ਮੇਰੀ ਬੇਟੀ ਨੇ ਸਿੰਗਾਪੁਰ ਜਾਣਾ ਜੇ ਫਲੈਟ ਦੇ।
ਕੀ ਕਹਿਣਾ ਚਾਹੋਗੇ? ਬੜੀ ਠੰਡ ਹੈ, ਬੜੀ ਸੰਘਣੀ ਧੁੰਦ ਹੈ, ਪਰ ਸੰਗਤ ਦੀ ਸ਼ਰਧਾ।
ਹਾਂਜੀ, ਬਹੁਤ ਵਧੀਆ। ਚਲੋ ਉਹ ਤੇ ਪਰਮਾਤਮਾ ਦੇ ਰੰਗ ਨੇ। ਤੇ ਪੁੱਛਣੀ ਆਪਣਾ ਫਲੈਟ ਪੁੱਛਣੀ ਸੀ ਕਿ ਸਿੰਗਾਪੁਰ ਦੇ ਤੇ ਨਹੀਂ ਕੋਈ
ਦੱਸ ਦਿੰਦੇ ਤੁਹਾਨੂੰ ਹੁਣੇ ਪਤਾ ਕਰਕੇ। ਤੇ ਸੰਗਤ ਜਿਹੜੀ ਹੈ।
जयपुर से।
क्या कहना चाहेंगे, डेंस फॉग है, बहुत ज़्यादा सर्दी है, इसके बावजूद यहाँ पहुंचे दर्शन के लिए?
नहीं, बहुत अच्छा लग रहा है और मैं पहली बार इस विंटर्स में, इतनी विंटर्स में यहाँ पे आई हूँ, तो बहुत अच्छा लग रहा है। दिख नहीं रहा गोल्डन टेम्पल, लेकिन मन में तो है ही, तो वैसे मैं पिक्चर कर सकती हूँ। मज़ा आ रहा है ठंड में, बहुत अच्छा लग रहा है, शांति मिल रही है। घने कोहरे को देख के और शांति मिल रही है, तो अच्छा लग रहा है।
ਇਹ ਜਜ਼ਬਾਤ ਨੇ। ਕੀ ਨਾਮ ਹੈ, ਕਿੱਥੋਂ ਆਏ?
ਬਠਿੰਡਾ ਤੋਂ।
ਬਠਿੰਡਾ ਤੋਂ। ਐਡੀ ਧੁੰਦ ਦੇ ਬਾਵਜੂਦ ਦਰਸ਼ਨਾਂ ਲਈ ਪਹੁੰਚੇ ਹੋ?
ਬਸ ਪਰਮਾਤਮਾ ਨੇ ਬਹੁਤ ਵਧੀਆ ਮਿਹਰ ਕੀਤੀ ਹੈ, ਦਰਸ਼ਨ ਕੀਤੇ ਨੇ, ਨਹੀਂ ਤਾਂ ਰਸ਼ ਕਾਰਨ ਹੁੰਦਾ, ਪਰ ਬਹੁਤ ਹੀ ਵਧੀਆ ਲੱਗਿਆ, ਆਨੰਦ ਆ ਗਿਆ। ਲੱਗਿਆ ਵੀ ਬਹੁਤ ਹੀ ਅੱਜ ਦਿਨ ਸੁਭਾਗਾ ਸੀ ਜਿਹਦੇ ਨਾਲ ਪਰਮਾਤਮਾ ਨੇ ਇੰਨੇ ਵਧੀਆ ਮੌਕਾ ਦਿੱਤਾ ਸਾਨੂੰ ਦਰਸ਼ਨ ਕਰਨ ਦਾ।
ਅੱਛਾ, ਇਹ ਵੀ ਨਜ਼ਾਰਾ ਕਦੇ ਕਦੇ ਦੇਖਣ ਨੂੰ ਮਿਲਦਾ ਕਿ ਇੰਨੀ ਧੁੰਦ ਛਾਈ ਹੈ, ਹਰਿਮੰਦਰ ਸਾਹਿਬ ਨਜ਼ਰ ਨਹੀਂ ਆ ਰਿਹਾ।
ਹਾਂਜੀ, ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂ, ਇਹ ਕਦੀ ਕਦੀ ਹੁੰਦਾ ਪਰ ਹਾਂਜੀ।
ਹਾਂਜੀ ਭਾਜੀ, ਪਿਆ ਪਿਆ ਜੀ, 5 ਮਿੰਟ ਚ ਆ ਰਿਹਾ ਮੈਂ, 5 ਮਿੰਟ ਚ ਆ ਰਿਹਾ, 5 ਮਿੰਟ। ਹਾਂਜੀ, ਆ ਰਿਹਾ। ਭਾਜੀ ਕਿੱਥੋਂ ਆਏ ਹੋ?
ਦਾਸ ਦਾ ਨਾਮ ਰਜਿੰਦਰ ਸਿੰਘ ਹੈ ਔਰ ਪਿੰਡ ਗੱਦੋਮਾਜਰਾ ਰਾਜਪੁਰੇ ਤੋਂ ਆਏ ਹਾਂ ਔਰ ਸਤਿਗੁਰਾਂ ਨੇ ਮਿਹਰ ਬਖਸ਼ਿਸ਼ ਕੀਤੀ ਹੈ।
ਹਾਂਜੀ ਹਾਂਜੀ,
ਔਰ ਅੱਜ ਬੇਸ਼ੱਕ ਜਿੰਨੀ ਮਰਜ਼ੀ ਸਰਦੀ ਹੈ, ਕਿਉਂਕਿ ਇਹ ਉਹ ਸਥਾਨ ਹੈ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ, ਜਿਨ੍ਹਾਂ ਦੇ ਅੱਜ ਪੜਪੋਤੇ ਜਿਹੜੇ ਨੇ ਅੱਜ ਸੂਬਾ ਸਰਹਿੰਦ ਦੀ ਕਚਹਿਰੀ ਦੇ ਵਿੱਚ ਜਿਹੜੇ ਨੇ ਤਰ੍ਹਾਂ ਤਰ੍ਹਾਂ ਨਾਲ ਜਿਹੜਾ ਉਹ ਆਪਣੇ ਸੱਚ ਦਾ ਜਿਹੜਾ ਹੋਕਾ ਦੇ ਰਹੇ ਨੇ ਔਰ ਫਤਿਹ ਬੁਲਾ ਰਹੇ ਨੇ।
ਸੀ
ਔਰ ਅਸੀਂ ਅੱਜ ਬਹੁਤ ਖੁਸ਼ ਹਾਂ ਸੰਗਤ ਦੇ ਦਰਸ਼ਨ ਕਰਕੇ ਔਰ ਉਚੇਚਾ ਤੌਰ ਤੇ ਧੰਨਵਾਦ ਹਾਂ ਆਪ ਜੀਆਂ ਦੇ ਚੈਨਲ ਦੇ, ਤੁਸੀਂ ਸੰਗਤ ਦੇ ਦਿਲਾਂ ਦੀ ਆਵਾਜ਼ ਜਿਹੜੀ ਆ ਉਹ ਸੰਗਤ ਤੱਕ ਪਹੁੰਚਾਉਂਦੇ ਹੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਕਰਦੇ ਨੇ। ਪਹਿਲੀ ਬਾਈਟ ਆਪਣੀ ਬਹੁਤ ਸ਼ਾਨਦਾਰ ਹੋਈ ਹੈ, ਹਨਾ? ਆਪਾਂ ਜਿਹੜੇ ਕੋਈ ਅਲੱਗ ਲੱਗਣਗੇ ਨਾ ਕਿਸੇ ਹੋਰ ਸਟੇਟ ਦੇ, ਉਹਨਾਂ ਦੀ ਕਰ।
सोनू, आप ये बोलना
जी, मेरा नाम मुज़फ़्फ़र है और मैं कश्मीर से हैं। तो जो गोल्डन टेम्पल आके हमें बहुत अच्छा लग रहा है यहाँ पे, लेकिन जस्ट आने में दिक्कत हो गई, फॉग वॉग था, सर्दी वर्दी थी, लेकिन यहाँ पे जो सुकून मिला है, मतलब उस वजह से, मतलब सब कुछ ये जो यहाँ पे जो मतलब इंतज़ाम है वो बहुत बढ़िया है। और यहाँ पे जो मतलब सर्दी नहीं उतनी लग रही है यहाँ आके, लेकिन जो दिल में एक जोश है वो है, मतलब हाँ, श्रद्धा है, मतलब उस वजह से जो यहाँ पे लग रहा है, मतलब बढ़िया।
ਸਰਦਾ।
I am feeling good, good.
Thank you.
Okay okay okay, thank you.
ਚਲ ਇੱਕ ਬਾਹਰ ਜਾ ਕੇ ਖਤਮ ਕਰ ਦੀ, ਕੱਟ ਕੇ ਮਾਰ ਲਾ ਦਿਮਾਗ। ਕਰ ਰਹੇ ਕਰ ਰਹੇ ਕਰ ਕਰ ਰਹੇ ਕਰ।
How are you?
Where are you from?
USA, America, yeah.
Yes. What do you like to say about this circumstances, this climate?
Oh, it's very interesting today. <laughs> Yeah. We just My name's Eric.
Yeah.
I'm from the United States. Yeah.
What would you like to say about this place, Golden Temple, in this dense fog and chilly here?
It's very beautiful. <laughs> It's kind of interesting. We just arrived this morning from Delhi and expect to see the Golden Temple, and we just see fog, <laughs> only fog. Yeah, but it's still very beautiful and still a very holy place. So very nice to visit.
Your first time here?
Yes, it's our first time here in India.
How was the experience?
The last few days have been really nice. This is our first day with the fog, though.
Thank you. Bag ਬਾਹਰ ਫਿਰ ਹੈ ਕਰ ਲਾ ਤਸੱਲੀ ਨਾਲ ਸ਼ਾਰਟ, ਮੈਂ ਆਪਾਂ ਫਿਰ ਕਲੋਜ਼ਿੰਗ ਬਾਹਰ ਆ ਕੇ ਕਰ ਦਿੰਦੇ ਹਾਂ। ਕੀ ਕਹਿਣਾ ਚਾਹੋਗੇ? ਮੌਸਮ ਬਹੁਤ ਜ਼ਿਆਦਾ ਸਰਦੀ ਹੈ, ਬਹੁਤ ਜ਼ਿਆਦਾ ਸੰਘਣੀ ਧੁੰਦ ਹੈ, ਪਰ ਇੱਥੇ ਇੰਜ ਲੱਗ ਰਿਹਾ ਵੀ ਸ਼ਰਧਾ ਭਾਵਨਾ ਸਭ ਤੇ ਭਾਰੀ ਹੈ।
सबसे बढ़िया जी, यहाँ पे आने के बाद आपको लगेगा नहीं कि आपको ठंड हो रही है। यहाँ की कुछ ना तप ही ऐसे यहाँ का है। यहाँ पे आने का जो आपको खुशी महसूस होती है, तो ये सब चीज़ भूल ही जाते हैं कि ठंड नाम की कोई चीज़ भी है या फोग है कुछ है। जब आ रहे थे तो फोग अच्छी थी, पर जिस तरीके से हम लोग आ रहे थे, बस ये अंदर वो भावना थी कि हम कैसे जल्दी से जल्दी पहुँचे। तो रास्ता भी बाबा ने अपने आप दिखाया। यहाँ पहुँचने के बाद जो आनंद आया, दर्शन करके और आनंद आ गया। तो जितना बैठेंगे उतना ही खुशी मिलती है यहाँ पे जी।
ਭਾਜੀ, ਕੀ ਨਾਮ ਹੈ, ਕਿੱਥੋਂ ਆਏ ਜੀ?
ਜਸਵੰਤ ਸਿੰਘ ਜੀ, ਫਾਜ਼ਿਲਕਾ ਤੋਂ ਸਰ।
ਫਾਜ਼ਿਲਕਾ ਤੋਂ।
ਹਾਂਜੀ, ਬਲੋਕ ਜਲਾਲਾਬਾਦ ਜੀ।
ਭਾਜੀ, ਕੀ ਕਹਿਣਾ ਚਾਹੋਗੇ? ਵੇਖੋ, ਸ਼ਰਧਾ ਭਾਵਨਾ ਨੂੰ ਸਲਾਮ ਹੈ ਜਿਸ ਜਜ਼ਬੇ ਦੇ ਨਾਲ ਲੋਕ ਇੱਥੇ ਦਰਸ਼ਨ ਕਰਨ ਲਈ ਆ ਰਹੇ ਹੈ।
ਹਾਂਜੀ ਸਰ। ਸਰ, ਬਹੁਤ ਵਧੀਆ ਹੈ ਜੀ।
ਪਰੇਸ਼ਾਨੀਆਂ ਬਹੁਤ ਹੈ ਮੌਸਮ ਦੀਆਂ,
ਹਾਂ ਸਰ, ਬਹੁਤ ਵਧੀਆ, ਕੋਈ ਠੰਡ ਮਹਿਸੂਸ ਨਹੀਂ ਹੋਈ ਜੀ ਬਿਲਕੁਲ ਵੀ। ਮਾਲਕ ਨੇ, ਹਾਂਜੀ, ਵਾਹਿਗੁਰੂ ਨੇ ਅਰਦਾਸ ਪੂਰੀ ਕੀਤੀ ਜੀ, ਆਏ ਮੱਥਾ ਟੇਕਣ, ਬਹੁਤ ਆਨੰਦ ਮਾਣਿਆ ਜੀ।
ਇੱਥੇ ਆ ਕੇ ਸਭ ਭੁੱਲ ਜਾਂਦਾ। ਤੋ ਬਿਲਕੁਲ ਇਹ ਨੇ ਸੰਗਤਾਂ ਜੋ ਦੇਸ਼ ਵਿਦੇਸ਼ਾਂ ਤੋਂ ਕੜਾਕੇ ਦੀ ਠੰਡ, ਸੰਘਣੀ ਧੁੰਦ ਦੇ ਬਾਵਜੂਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚ ਰਹੀ ਹੈ। ਇਹਨਾਂ ਦੀ ਸ਼ਰਧਾ ਭਾਵਨਾ, ਇਹਨਾਂ ਦੇ ਜਜ਼ਬੇ ਨੂੰ ਸਾਡਾ ਸਲਾਮ। ਪਰ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਕਿ ਮੌਸਮ ਵਿਭਾਗ ਵੱਲੋਂ ਸੰਘਣੀ ਧੁੰਦ ਦੇ ਸੰਬੰਧੀ ਕੀਤੀ ਗਈ ਭਵਿੱਖਬਾਣੀ ਅਤੇ 2 ਦਿਨਾਂ ਦੇ ਰੈੱਡ ਅਲਰਟ ਨੂੰ ਧਿਆਨ 'ਚ ਰੱਖਦੇ ਹੋਏ ਆਪਣੀ ਜਰਨੀ ਪਲਾਨ ਕਰੋ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਜਾਂ ਖੱਜਲ ਖੁਆਰੀ ਤੋਂ ਬਚਿਆ ਜਾ ਸਕੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.